ਕਰਤੱਵ ਸਭ ਸਵਾਰੀ ਪ੍ਰਭ ਆਪਣਾ।
ਗੁਰੂ ਘਰ ਗੜ੍ਹੀ ਸਾਹਿਬ ਨੇੜੇ ਸਮਾਣਾ ਮੰਡੀ। ਸੰਤ ਬਾਬਾ ਜਗਸੀਰ ਸਿੰਘ ਜੀ, ਸੰਤ ਬਾਬਾ ਗੁਰਮੇਲ ਸਿੰਘ ਜੀ ਫੁੱਲ, ਸੰਤ ਬਾਬਾ ਚਰਨ ਸਿੰਘ ਚਾਚਾ ਜੀ, ਜੋ ਅੱਜ ਬਰਸੀ ਮਨਾ ਰਹੇ ਹਨ। ਸੋ ਚੌਵੀ ਤੋਂ ਬਾਈ ਤੋਂ ਚੌਵੀ ਜਨਵਰੀ ਦੋ ਹਜ਼ਾਰ ਪੱਚੀ, ਸੋ ਨਵਾਂ ਦਰਬਾਰ ਪੰਡਾਂ ਨਾਲ ਰੁਪਏ ਲੱਗ ਰਹੇ ਹਨ। ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਇਲਾਕਾ ਨਿਵਾਸੀ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਜਿਨ੍ਹਾਂ ਦੀ ਨਿਗਰਾਨੀ ਹੇਠ ਸੇਵਾ ਚੱਲ ਰਹੀ ਹੈ। ਸੋ ਦਰਬਾਰ ਦਾ ਜੋ ਬਰਾਂਡਾ ਬਣੇਗਾ, ਗੁਰੂ ਘਰ ਦਾ ਸਰੋਵਰ। ਸੋ ਤਨ ਮਨ ਧਨ ਨਾਲ ਸੇਵਾ ਕਰਕੇ ਸੰਗਤਾਂ ਲਾਹਾ ਲੈ ਰਹੀਆਂ ਹਨ। ਕਈ ਵਾਰ ਪਾਠੀ ਬਹੁਤ ਪਾਠ ਕਰਦੇ ਹਨ, ਪਰ ਜਾਪ ਕਰਨਾ ਹੋਰ ਗੱਲ ਹੈ, ਜਪ ਕਰਨਾ ਹੋਰ ਗੱਲ ਹੈ। ਸਮਝਣਾ ਪਏਗਾ ਗੁਰਬਾਣੀ ਸਾਨੂੰ ਕੀ ਉਪਦੇਸ਼ ਦੇ ਰਹੀ ਹੈ। ਸੋ ਡਿਉਢੀ ਜੋ
ਲਾਇਆ ਪ੍ਰੀਤਮ ਆਪਣੇ,
ਹੁਕਮਨਾਮਾ ਸਰਵਣ ਕਰੋ ਅੰਮ੍ਰਿਤ ਵੇਲੇ ਦਾ।
ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਹੋਵੈ ਸਿਫਤ ਖਸਮ ਦੀ, ਤੁਧ ਡਿਠੇ ਸੱਚੇ ਪਾਤਸ਼ਾਹ, ਕਾਲ ਜਨਮ ਜਨਮ ਦੀ ਕਟੀਐ। ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੀ ਸ਼ਾਹ,
ਅੰਮ੍ਰਿਤ ਵੇਲੇ ਦਾ ਹੁਕਮਨਾਮਾ।
ਜਿਸ ਪਾਸ ਬੈਠਿਆ ਸੋਹੀਐ,
ਸੋ ਗੁਰੂ ਘਰ ਦੇ ਸੇਵਾ ਸਰੀਆ, ਸੀਮਟ,
ਸਭਨਾ ਦਾ ਵੇਸਾਹੋ।
ਬਜਰੀ, ਰੇਤਾ ਦੀ ਸੇਵਾ ਕੋਈ ਕਰ ਸਕਦਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਨਾਰਾਇਣ ਸਿੰਘ ਜੀ ਮਰੌੜੀ।
ਸ਼ਲੋਕ। ਦਇਆ ਕਰੋ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਦਇਆਲ ਪੁਰਖ ਭਗਵੰਤੈ ਨਾਨਕ ਲਿਪਤ ਨਾ ਮਾਇਆ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਦਇਆਲ ਪੁਰਖ ਭਗਵੰਤੈ ਨਾਨਕ ਲਿਪਤ ਨਾ ਮਾਇਆ।
ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਉੱਪਰ ਖੋਪਰੀ ਜੋ ਹੈ, ਇਹਦੇ 'ਚ ਮਨ ਹੈ, ਸਰੀਰ ਨੂੰ ਇਹ ਚਲਾਉਂਦਾ। ਚੌਵੀ ਹਜ਼ਾਰ ਨਵੇਂ ਖੋਜ ਆਏਗੀ। ਇਹ ਰਾਤ ਨੂੰ ਸੁੱਤਿਆਂ ਵੀ ਸੁਚੇਤ ਚੇਤ ਮਨ ਚੱਲੇਗਾ। ਇਹ ਯੂ ਟਰਨ ਕਰਨਾ ਪਏਗਾ। ਗੁਰਬਾਣੀ ਦਾ ਸਮਝਣਾ ਭਗਤਾਂ ਦੀ ਗੱਲ ਹੈ, ਵਿਰਲੇ ਹਨ ਕਰੋੜਾਂ ਚੋਂ। ਅੱਜ ਘਰ ਕੱਚੇ ਸੀ, ਸਿੱਖ ਪੱਕੇ ਸੀ। ਅੱਜ ਘਰ ਪੱਕੇ ਹੋ ਗਏ, ਅਸੀਂ ਕੱਚੇ ਹੋ ਗਏ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸੋ ਕੀ ਪ੍ਰਾਪਤ ਕਰਨਾ ਹੈ? ਖੁਸ਼ੀ, ਖੇੜਾ, ਆਨੰਦ ਸਰੀਰ 'ਚ ਪ੍ਰਾਪਤ ਹੋਏਗਾ। ਸਾਇੰਸ ਨੇ, ਵਿਗਿਆਨ ਨੇ ਸਾਨੂੰ ਸੁੱਖ ਦਿੱਤਾ ਥੋੜ੍ਹੇ ਚਿਰ ਲਈ, ਪਰ ਆਨੰਦ, ਖੇੜਾ, ਮਸਤੀ ਇਹ ਵਿਰਲੇ ਨੂੰ ਆਉਂਦੀ ਹੈ। ਭਗਤਾਂ ਅਸੀਂ ਦਿੱਖ ਵਿਗਾੜਤੀ, ਹੱਥ ਸਾਡੇ ਗੰਦੇ ਸੀ, ਉਹੀ ਮੈਲ ਲੱਗ ਗਈ ਜੋ ਪਰੋਸਿਆ ਸੀ। ਸੋ ਵੱਡਾ ਜਹਾਜ਼ ਅਰਬਾਂ ਖਰਬਾਂ ਦਾ, ਜੇ ਪਾਇਲਟ ਨਹੀਂ, ਕਿਵੇਂ ਚੱਲੇਗਾ? ਨਹੀਂ ਚੱਲਣਾ। ਗਰੀਬੇ ਗਦਾ ਹਮਾਰੇ, ਗਰੀਬੇ ਸੇ ਪਿਆਰ ਸੀ। ਅੱਜ ਮਾਇਆ ਆ ਗਈ, ਧਰਮ ਦੂਰ ਗਿਆ। ਜਿੰਨਾ ਚਿਰ ਧਰਮੀ ਨਹੀਂ ਬਣਦੇ, ਇਮਾਨਦਾਰੀ ਨਹੀਂ ਬਣਦੇ, ਇਮਾਨਦਾਰ ਨਹੀਂ ਬਣਦੇ, ਨਹੀਂ ਬਾਜੀ ਜਿੱਤੀ ਜਾਣੀ। ਅੰਦਰੋਂ ਅੰਦਰ ਹੀ ਖੂਨ ਖੂਨ 'ਚ ਸਾਰਾ ਕੁਛ ਆ ਗਿਆ। ਸੋ ਧਰਮੀ ਬਨਨਾ ਪਏਗਾ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਸੋ ਅਕਲ ਤੋਂ ਗਰੀਬ ਹਾਂ, ਆਪਣੀ ਸਿਆਣਪ ਛੱਡ ਕੇ ਗੁਰੂ ਦੀ ਮੱਤ ਧਾਰਾਂਗੇ ਤਾਂ ਇਹ ਭਵਜਲ ਤਰਿਆ ਜਾਣਾ ਹੈ। ਸੰਸਾਰ ਕੀ ਆਂਦਾ? ਸੰਸਾਰ ਦੀ ਨਾ ਪਰਵਾਹ ਕਰਦੇ ਹੋਏ ਲੋਕ ਸਮਝਾਇਆ ਥੋੜ੍ਹਾ ਸਮਝ ਗਏ। ਜਿਹੜੀ ਚੀਜ਼ ਦੀ ਲੋੜ ਹੈ ਆਪੇ ਹੀ ਪ੍ਰਗਟ ਹੋਏਗੀ। ਸੋ ਆਪਣੇ ਆਪ ਨੂੰ ਸੰਭਾਲਣਾ ਪਏਗਾ ਜੀ। ਅੰਦਰ ਹੀ ਆਇਆ ਹੋਇਆ ਪਤੀ ਔਰ ਪਤਨੀ ਹੈ, ਏਕ ਵੀ ਹੈ ਅਨੇਕ ਵੀ ਹੈ ਜੀ। ਨਿਰਗੁਣ ਸਰਗੁਣ ਦੋ ਦੋ ਰੂਪ ਹਨ। ਵਿੱਚ ਮਾਇਆ ਪਤੀ ਪਾਤੀ ਉਹਨੇ। ਪਰਮੇਸ਼ਰ ਜੰਮਦਾ ਹੈ, ਮਰਦਾ ਹੈ ਨਹੀਂ। ਮਾਇਆ ਸਾਰੇ ਸੰਸਾਰ ਨੂੰ ਚਲਾ ਰਹੀ ਹੈ ਜੀ। ਠੀਕ ਹੈ, ਮਾਇਆ ਦੀ ਵਰਤੋਂ ਕਰਨੀ ਹੈ, ਆਨੰਦ ਲੈਣਾ ਹੈ, ਦੂਜੇ ਨੰਬਰ ਤੇ ਇਹਨੂੰ ਰੱਖਣਾ ਹੈ। ਧਰਮੀ ਬਨਨਾ ਪਏਗਾ, ਫਿਰ ਤੂੰ ਅਟਲ ਰਹੇਗਾ ਜੀ।
ਕੱਲ੍ਹ ਥੋੜ੍ਹਾ ਜਿਹਾ ਇੱਕ ਗਲਤ ਬੋਲਿਆ ਗਿਆ, ਗਲਤ ਵੀ ਕੋਈ ਨਹੀਂ ਹੈਗਾ, ਬਸ ਇੱਕ ਦੋ ਸ਼ਬਦ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ। ਤੇ ਜਿਹੜੀ ਮਤਰੇਈ ਮਾਂ ਤੀ ਨਾ ਚਿੜੀ, ਚਿੜੀ ਸੂ ਗੱਲ ਚੱਕੀ ਤੀ ਆਪਾਂ ਨੇ ਕੱਲ੍ਹ, ਤੇ ਉਹ ਬੱਚਿਆਂ ਨੂੰ ਚੋਗਾ ਦਿਆ ਕਰੇ ਭਖੜੇ ਦਾ, ਭਖੜੇ ਦਾ ਚੋਗਾ ਬਾਹਰੋਂ ਲਿਆ ਕੇ ਦਿਆ ਕਰੇ। ਉਹ ਜਦੋਂ ਬੱਚੇ ਚੋਗਾ ਮੂੰਹ ਦੇ ਵਿੱਚ ਪਾਇਆ ਕਰੇ, ਜਦੋਂ ਅੱਗੇ ਨੂੰ ਲੰਘਾਇਆ ਕਰਨ, ਉਹ ਕੰਡਾ ਜਿਹੜਾ ਭਖੜੇ ਦਾ ਉਹ ਚੁੱਭ ਦਿਆ ਕਰੇ। ਉਹ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਜਿਹੜਾ ਕੰਡਾ ਹੁੰਦਾ ਉਹ ਚੁੱਭਦਾ। ਤੇ ਉਹ ਕੁਛ ਸਮਾਂ ਲੰਘਿਆ, ਉਹ ਬੱਚਿਆਂ ਦੀ ਮੌਤ ਹੋ ਗਈ। ਬੱਚਿਆਂ ਦੀ ਮੌਤ ਹੋਈ ਹੋਈ ਤਾਂ ਬੱਚੇ ਮਰ ਗਏ, ਮਾਂ ਵੀ ਮਰ ਗਈ, ਬੱਚੇ ਵੀ ਮਰ ਗਏ। ਚਿੜਾ ਤੀ ਜਿਹੜਾ ਉਹ ਦੂਸਰੀ ਚਿੜੀ ਦਾ ਪੂਰਾ ਪੱਖ ਪੂਰਨ ਲੱਗ ਗਿਆ। ਤਾਂ ਹੁਣ ਇਹ ਤਾਂ ਇੱਕ ਪੰਛੀਆਂ ਦੀ ਗੱਲ ਹੈ ਵੀ ਮਾਂ ਮਤਰੇਈ ਦੀ ਗੱਲ ਹੈ ਵੀ ਜਿਹੜੀ ਮਾਂ ਮਤਰੇਈ ਹੁੰਦੀ ਹੈ ਇਹ ਕਦੇ ਵਾਸਤੇ ਵੀ ਚੰਗੀ ਨਹੀਂ ਹੁੰਦੀ। ਕਰਨੈਲ ਸਿੰਘ ਭਾਰਸ ਦਾ ਲਿਖਿਆ ਹੋਇਆ ਹੈ, ਮਾਂ ਮਤਰੇਈ ਪੂਰਨਾ ਬਿਰਲੀ ਬਿਰਲੀ।
ਵਾਹ।
ਜਿਹੜੀ ਮਾਂ ਮਤਰੇਈ ਆ ਨਾ, ਉਹ ਸਾਰੀਆਂ ਇਕਸਾਰ ਨਹੀਂ ਹੁੰਦੀਆਂ। ਮਾਵਾਂ ਮਤਰੇਈਆਂ ਵੀ ਵਿੱਚ ਬਿਰਲੀਆਂ ਨੇ, ਜਿਹੜੀਆਂ ਦਰਾਣੀ ਦੇ ਬੱਚਿਆਂ ਨੂੰ, ਭੈਣ ਦੇ ਬੱਚਿਆਂ ਨੂੰ ਆਪਣੇ ਬੱਚਿਆਂ ਨਾਲੋਂ ਵੀ ਵੱਧ ਪਿਆਰਾ ਪਿਆਰ ਕਰਦੀਆਂ ਨੇ ਔਰ ਪਿਆਰੇ ਸਮਝਦੀਆਂ ਨੇ।
ਵਾਹ।
ਉਹ ਕਹਿੰਦੀਆਂ ਨੇ ਵੀ ਸਾਡਾ ਇਹ ਮੇਰੀ ਭੈਣ ਦੇ ਬੱਚੇ ਨਹੀਂ ਹੈਗੇ, ਮੇਰੇ ਨੇ। ਉਹ ਮਾਵਾਂ ਨੇ ਜਿਹੜੀਆਂ ਉਹ ਬਿਰਲੀਆਂ ਹੀ ਨੇ। ਸੌਆਂ ਚੋਂ ਪੰਜ ਲਾ ਲਓ, ਸੌਆਂ ਚੋਂ ਦੋ ਲਾ ਲਓ, ਬਸ ਇਸ ਤਰ੍ਹਾਂ ਨੇ। ਜਿਹੜੀਆਂ ਨੜਿਨਵੇਂ ਪਰਸੈਂਟ ਨੇ ਉਹ ਤਾਂ ਮਤਲਬ ਕਿ ਦੂਸਰੇ ਲੋਟੇ ਨੇ, ਉਹੀ ਮਤਰੇਈਆਂ ਦੀਆਂ ਹੁੰਦੀਆਂ ਨੇ ਗੱਲਾਂ। ਜਿਵੇਂ ਜਿਹੜੀ ਹੁਣ ਰਾਜਾ ਸੀ, ਰਾਜਾ ਰਾਣੀ ਚਲੀ ਗਈ। ਕੁਛ ਦਿਨ ਪਹਿਲਾਂ ਉਹਨੇ ਦੱਸਿਆ ਵੀ ਵੀ ਮੈਂ ਤਾਂ ਹੁਣ ਰਾਜਾ ਸਾਹਿਬ ਕੁਛ ਦਿਨ ਦੀ ਉਹ ਪ੍ਰਾਹੁਣੀ ਆ ਤੇ ਦੁੱਖ ਮੈਨੂੰ ਜ਼ਿਆਦਾ ਹੋ ਗਏ ਤੇ ਮੈਂ ਕੁਛ ਸਮਾਂ ਨਹੀਂ ਜ਼ਿਆਦਾ ਕੱਟਣਾ, ਤੇ ਤੂੰ ਇਸ ਬੱਚੇ ਦੀ ਗੌਰ ਰੱਖੀ। ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ ਰਾਣੀ, ਪਰਮਾਤਮਾ ਤਾਂ ਮੈਂ ਤਾਂ ਕਹਿਣਾ ਵੀ ਤੇਰਾ ਵਿਛੋੜਾ ਨਾ ਪਾਵੇ। ਦੁਬਾਰੇ ਮੈਂ ਫੇਰ ਕਹਿਣਾ ਵੀ ਦੋਏ ਜੀਆਂ ਦਾ ਜਿਹੜਾ ਵਿਛੋੜਾ ਹੈ ਉਹ ਪਰਮਾਤਮਾ ਕਿਸੇ ਦਾ ਨਾ ਪਾਵੇ।
ਵਾਹ।
ਜਾਂ ਤਾਂ ਲੈ ਜੇ ਇਕੱਠਿਆਂ ਨੂੰ ਲੈ ਜੇ, ਜਾਂ ਜਾਂ ਫਿਰ ਦੋਵਾਂ ਨੂੰ ਜਿੰਨਾ ਕੁ ਜੀਵਨ ਦੇਣਾ ਉਨਾ ਕੁ ਇਕੱਠਾ ਦੇ ਦੇ। ਪਰ ਕਿਸੇ ਦੇ ਕਹਿਣ ਨਾਲ ਤਾਂ ਨਹੀਂ, ਪਰਮਾਤਮਾ ਨੇ ਤਾਂ ਆਪਣੀ ਮਰਜ਼ੀ ਕਰਨੀ ਹੈ। ਇਹ ਤਾਂ ਇੱਕ ਆਉਣ ਜਾਣ ਬਣਿਆ ਹੋਇਆ ਹੈ। ਚਾਰ ਨਵੇਂ ਆ ਜਾਂਦੇ ਨੇ, ਚਾਰ ਪੁਰਾਣੇ ਵਗ ਜਾਂਦੇ ਨੇ, ਇਹ ਤਾਂ ਇੱਕ ਆਉਣ ਜਾਣ ਬਣਿਆ ਹੋਇਆ।
ਪ੍ਰਾਹੁਣੇ।
ਪਰ ਉਸ ਦੇ ਕਾਰਨ ਉਹ ਜਿਹੜਾ ਇੱਕ ਬਾਲ ਸੀ ਰਾਣੀ ਦੇ, ਜਿਸ ਦਾ ਨਾਂ ਪੂਰਨ ਸੀ, ਪਹਿਲਾਂ ਵੀ ਕਈ ਵਾਰੀ ਬੋਲਿਆ ਗਿਆ ਉਸ ਪੂਰਨ ਬਾਰੇ, ਤੇ ਹੁਣ ਵੀ ਥੋੜ੍ਹਾ ਜਿਹਾ ਜ਼ਿਕਰ ਉਸ ਪੂਰਨ ਦਾ ਵਿਚਾਰ ਹੈ। ਉਸ ਰਾਣੀ ਨੇ ਕਿਤੇ ਪੂਰਨ ਖੇਡਦਾ ਖੇਡਦਾ ਬਾਲ ਨਾਲ ਖੇਡ ਰਿਹਾ ਸੀ, ਗੇਂਦ ਸਮਝ ਲਓ, ਬਾਲ ਸਮਝ ਲਓ, ਉਹ ਖੇਡਦੇ ਖੇਡਦੇ ਕਿਤੇ ਮਹਿਲਾਂ ਦੇ ਵਿੱਚ ਉਹਦੇ ਕਮਰੇ ਦੇ ਵਿੱਚੋਂ ਗੇਂਦ ਚਲੀ ਗਈ ਉਹਦੇ ਲਾ ਏਰੀਏ ਦੇ ਵਿੱਚ ਜਿੱਥੇ ਰਾਣੀ ਰਹਿ ਰਹੀ ਸੀ, ਜਿਹੜੀ ਦੂਜੀ ਮਤਰੇਈ। ਉਹ ਜਦੋਂ ਗੇਂਦ ਚੱਕਣ ਗਿਆ, ਉਹ ਜਿਹੜੀ ਰਾਣੀ ਸੀ ਉਸ ਦੇ ਉੱਤੇ ਬੇਈਮਾਨ ਹੋ ਗਈ। ਪੂਰਨ ਬੜਾ ਸੋਹਣਾ ਸੀ, ਬਾਰਾਂ ਸਾਲਾਂ ਬਾਅਦ ਤਾਂ ਉਹ ਭੋਰੇ ਚੋਂ ਕੱਢਿਆ ਸੀ, ਰੂਪ ਦੁੱਗਣਾ ਸੀ, ਪਰ ਉਸਦੇ ਉਹ ਰਾਣੀ ਤੀ ਜਿਹੜੀ ਉਹ ਬੇਈਮਾਨ ਹੋ ਗਈ। ਉਹ ਕਹਿਣ ਲੱਗੀ, ਪੂਰਨਾ ਤੂੰ ਮੇਰੀਆਂ ਗੱਲਾਂ ਨੇ ਜਿਹੜੀਆਂ ਇਹ ਮੰਨ ਲਾ। ਪੂਰਨ ਕਹਿਣ ਲੱਗਿਆ, ਨਹੀਂ ਮਾਤਾ ਜੀ, ਮੈਂ ਤਾਂ ਇੱਕ ਤੇਰਾ ਬੱਚਾ ਹਾਂ, ਤੂੰ ਮੇਰੀ ਧਰਮ ਦੀ ਮਾਂ ਹੈ, ਪਰ ਮੈਂ ਤੇਰਾ ਇੱਕ ਧਰਮ ਦਾ ਬੱਚਾ, ਆਪਣੇ 'ਚ ਇੰਨਾ ਕੁਛ ਨਹੀਂ ਹੋਣਾ ਚਾਹੀਦਾ। ਸੋ ਅੱਜ ਸਮਾਂ ਥੋੜ੍ਹਾ ਜਿਹਾ ਘੱਟ ਹੈ, ਇੰਨਾ ਕੁ ਜਿਹੜਾ ਵਿਆਖਿਆ ਕਰਨੀ ਆ ਉਹ ਕੱਲ੍ਹ ਨੂੰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਤਨ ਦੇ ਰੋਗ ਹੋਰ ਹਨ, ਮਨ ਦੇ ਹੋਰ ਹਨ। ਧਰਮੀ ਬਨਨਾ ਪਏਗਾ ਜੇ ਤੂੰ ਸਦਾ ਲਈ ਅਟਲ ਰਹਿਣਾ ਹੈ। ਇਹ ਤਾਰਾ ਚੜ੍ਹਿਆ ਲੰਮਾ, ਇਹ ਲੰਮਾ ਚੜ੍ਹਿਆ ਹੈ। ਜੇ ਸੂਰਜ ਠੰਡਾ ਹੋ ਗਿਆ ਨਾ, ਸਾਰਾ ਸੰਸਾਰ ਠੰਡਾ ਹੋ ਜਾਣਾ ਹੈ। ਸੋ ਹਜ਼ਾਰਾਂ ਸੂਰਜ ਚੜ੍ਹ ਜਾਣ, ਚਿੱਟੀਆਂ ਚੀਜ਼ਾਂ ਚਿੱਟੀਆਂ ਹੀ ਹਨ, ਕਾਲੀਆਂ ਕਾਲੀਆਂ। ਸਾਡਾ ਮਨ ਮੈਲੇ ਕਰਕੇ ਸਾਰਾ ਸਰਕਲ ਹੈ। ਇਹ ਡਰਾਈਵਰ ਹੈ ਸਰੀਰ ਦਾ। ਸਾਨੂੰ ਅਸੀਂ ਮੂਰਤੀ, ਉਹ ਹਰੀ ਦੀ ਮੂਰਤੀ ਨੂੰ ਪੂਜੀਏ, ਪੱਥਰ ਦੀਆਂ ਮੂਰਤਾਂ ਪੂਜਦੇ ਆ, ਇਹ ਹਰੀ ਨੇ ਬਣਾਈ ਹੈ। ਸੋਚ ਸਮਝ ਕੇ ਉਹ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਕਟਰੋਰੋਂ ਵਿਖਾ ਦਿੰਦਾ ਹੈ, ਆਪਣੀ ਕੁਰਸੀ 'ਤੇ ਬਿਠਾ ਦਿੰਦਾ ਹੈ, ਨਏ ਨਏ ਰੰਗ ਵਿਖਾ ਦਿੰਦਾ ਹੈ, ਤਮਾਸ਼ਾ ਵਿਖਾ ਦਿੰਦਾ ਹੈ। ਆ ਪਰਮੇਸ਼ਰ ਨੇ ਕਰੋਨਾ ਆਂਦਾ ਵਿਖਾਤਾ ਨਾ, ਸਾਰੇ ਜਹਾਜ਼ ਘਰ ਬੰਦ ਕਰਤੇ, ਵੱਡੇ ਵੱਡੇ ਬਿਜ਼ਨਸ ਰੋਕਤੇ, ਚਲਾ ਲਓ। ਕੁਦਰਤ ਬਹੁਤ ਬਲਵਾਨ ਹੈ। ਸਮਾਂ ਕਹਿੰਦਾ ਮੈਂ ਬਹੁਤ ਬਲਵਾਨ ਹਾਂ, ਚੱਲਣਾ ਜਾਣਦਾ ਹਾਂ। ਮੈਂ ਗੁਰੂ ਪੀਰ ਪੰਡਤ ਸੂਰੇ ਮਹਾਵੀਰ ਯੋਧੇ ਭਗਤ, ਇਹ ਕਿਸੇ ਨੂੰ ਮੈਂ ਬਖਸ਼ਦਾ ਨਹੀਂ। ਸੋ ਪਹਿਲੋਂ ਅਸੀਂ ਹਥਿਆਰ ਬਣਾਏ, ਹੌਲੀ ਹੌਲੀ ਜਿਉਂ-ਜਿਉਂ ਸਮਝ ਆਈ ਹਥਿਆਰ ਬਦਲੇ। ਸ਼ਬਦਾਂ ਦਾ ਹਥਿਆਰ ਸਭ ਤੋਂ ਵੱਡਾ ਹੈ। ਸੋ ਦਾਸ ਦੀ ਖੋਜ ਵੀ ਹੈ। ਕੋਈ ਚੰਗੀ ਖਬਰ ਆਉਂਦੀ ਹੈ, ਸਰੀਰ ਨੱਚ ਉੱਠਦਾ ਹੈ। ਬੁਰੀ ਖਬਰ ਆਈ, ਸਰੀਰ 'ਚ ਜਾਨ ਹੀ ਨਹੀਂ ਰਹੀ। ਸੋ ਹਵਾ 'ਚ ਹੈ ਸਾਰੀਆਂ, ਹਵਾ ਪਵਨ ਗੁਰੂ ਹੈ, ਸੋ ਪਾਣੀ ਪਿਤਾ ਹੈ, ਧਰਤੀ ਮਾਤਾ ਹੈ, ਇੱਕੋ ਵਾਰੀ ਭੰਡਾਰੇ ਪਾਏ ਹੋਏ ਹਨ। ਸੋ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਖੁਸ਼ ਰਹਿਣਾ ਪਏਗਾ। ਖੁਸ਼ ਉਹ ਰਹੇਗਾ ਜੋ ਇਮਾਨਦਾਰ ਹੋਏਗਾ। ਇਹ ਨੈਤਿਕ ਪੜ੍ਹਾਇਆ ਜਾਣਾ ਸੀ ਸਕੂਲਾਂ 'ਚ ਵੀ ਨਹੀਂ। ਸਾਡੇ ਕਾਨੂੰਨ ਵੀ ਠੀਕ ਹਨ, ਪਰ ਪਿੱਲੀਆਂ ਇੱਟਾਂ ਹਾਂ ਅਸੀਂ, ਜਿੱਥੇ ਲੱਗੇ ਉੱਥੇ ਪਿੱਲਾਪਨ ਵਿਖਾਉਂਦੇ ਹਾਂ। ਸੋ ਕੱਚੇ ਗੁਰੂ ਦੇ ਕੱਚੇ ਚੇਲੇ, ਵੱਡੀਆਂ ਉਡਾਰੀਆਂ ਮਾਰ ਲੈ, ਵੱਡੇ ਵੱਡੇ ਜੋ ਦਿਸੈ ਲੋਕ, ਨਹੀਂ ਖੁਸ਼ੀ ਆਈ, ਰਾਜਿਆਂ ਨੂੰ ਰੋਂਦੇ ਵੇਖੇ। ਸੋ ਜਿੰਨਾ ਚਿਰ ਧਰਮ ਨਹੀਂ ਕਮਾਉਂਦੇ, ਨਹੀਂ ਗੱਲ ਬਣਨੀ। ਠੀਕ ਹੈ, ਇਹ ਵਿੱਚ ਲਕੀਰ ਵੱਜੀ ਹੋਈ ਹੈ, ਕੁਛ ਵੀ ਨਹੀਂ ਛੱਡਣਾ ਬੋਲ। ਖਾਣਾ ਪੀਣਾ ਹੈ, ਜੋ ਧਰਮੀ ਹੈ ਉਹਨੇ ਵੀ ਛੱਤੀ ਪਦਾਰਥ ਖਾਣੇ ਹਨ, ਕੱਪੜੇ ਪਹਿਨਣੇ ਹਨ, ਗ੍ਰਹਿਸਤੀ ਜੀਵਨ ਜੀਣਾ ਹੈ। ਸੋ ਜੋ ਮੈਂ ਮੇਰੀ ਸਮੱਸਿਆ ਹੈ, ਜੋ ਮੇਰਾ ਦੁੱਖ ਹੈ, ਸਾਰਿਆਂ ਦਾ ਉਹੀ ਹੈ। ਜੋ ਮੈਂ ਸੋਚ ਰਿਹਾ ਉਹੀ ਦੂਸਰਾ ਸੋਚ ਰਿਹਾ ਹੈ। ਸੋ ਸਮਝਣਾ ਪਏਗਾ, ਵਿਰਲੇ ਨੂੰ ਸਮਝ ਆਏਗੀ ਜੀ। ਭਗਤਾਂ ਦੀ ਚਾਲ ਨਿਰਾਲੀ ਹੈ ਜੀ।
ਉਹ ਲਾਪਰਵਾਹ ਨਹੀਂ ਹੁੰਦੇ, ਉਹ ਬੇਪਰਵਾਹ ਹੁੰਦੇ ਹਨ। ਉਹ ਨਾ ਡਰਦੇ ਹਨ, ਨਾ ਕਿਸੇ ਨੂੰ ਡਰਾਉਂਦੇ ਹਨ। ਸੋ ਏਕ ਅਨੇਕ, ਏਕ ਪਿਤਾ ਇੱਕ ਹਮ ਬਾਰਕ, ਤੂੰ ਮੇਰਾ ਗੁਰਹਾਈ। ਜਦੋਂ ਸਾਰਿਆਂ ਦਾ ਪਿਤਾ ਇੱਕ ਹੈ, ਫਿਰ ਕਿਉਂ ਠੀਕ ਹੈ, ਕਿਉਂ ਅਸੀਂ ਵੰਡਾਂ ਪਾਈਆਂ? ਰਵਿਦਾਸ ਜੀ, ਇਹ ਚੂੜਾ ਸਿੰਘ ਜੀ, ਮਜ਼੍ਹਬੀ ਸਿੰਘ ਜੀ, ਨਹੀਂ, ਇਹ ਛੱਡ ਦੇ ਤੂੰ। ਸੋ ਹੱਥਾਂ ਦਾ ਵਜਨ, ਪੇਟ ਦਾ ਵਜਨ, ਸਿਰ ਦਾ ਵਜਨ ਪੈਰਾਂ ਤੇ ਹੀ ਹੈ। ਜੇ ਤੂੰ ਰਾਜ ਕਰਨਾ ਹੈ ਨਾ, ਜੇ ਤੂੰ ਆਪਣੀ ਇੱਜ਼ਤ ਕਰਾਉਣਾ ਚਾਹੁੰਦਾ ਹੈ, ਦੂਸਰੇ ਦੀ ਇੱਜ਼ਤ ਕਰਨੀ ਪਏਗੀ ਜੀ। ਚਲਾਕੀਆਂ ਨਹੀਂ ਚੱਲਣੀਆਂ। ਸਮਾਂ ਬਦਲ ਗਿਆ ਹੈ, ਲੋਕ ਸਭ ਹੁਸ਼ਿਆਰ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦੇਖਦੇ ਫਤਿਹ। ਦਾਸ ਤੋਂ ਬਹੁਤ ਗਲਤੀ ਹੋ ਰਹੀ, ਮੂਰਖ ਜਿਹਾ ਦਾਸ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਬਰਸੀ ਹੈ, ਸਾਰੀਆਂ ਸੰਗਤਾਂ ਜੋ ਗੁਰੂ ਘਰ ਨੇੜੇ ਗੜ੍ਹੀ ਸਾਹਿਬ ਸਮਾਣਾ ਮੰਡੀ ਦੇ ਨੇੜੇ ਹੈ, ਸਭ ਸੰਗਤਾਂ ਦਰਸ਼ਨ ਕਰ ਰਹੀਆਂ ਹਨ ਜੀ।